ਜਿਹੜੀ ਹੈਗੀ ਹੈ ਨਾ, ਆਪਾਂ ਤੁਹਾਨੂੰ ਦਿਖਾ ਦਿੰਨੇ ਆ ਥਣ ਲੇਵੇ ਤੋਂ ਜਿਹੜੀ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਆ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਸੁਖਦੇਵ ਕੋਲੇ ਪਹੁੰਚੇ ਹੋਏ ਆਂਗੇ। ਬਾਈ ਸੁਖਦੇਵ ਕੋਲੇ ਨਾ ਆਪਾਂ ਤੁਹਾਨੂੰ ਇੱਕ ਨਾ ਮੱਝ ਦਿਖਾ ਦਾਂਗੇ, ਸੂਣ ਵਾਲੀ ਆ ਮਿੱਤਰੋ ਇਹ ਮੱਝ ਜਿਹੜੀ, ਤੇ ਇਹਦੀ ਜਾਣਕਾਰੀ ਨਾ ਮੇਨ ਵੀਡੀਓ ਇਸ ਝੋਟੀ ਦੀ ਰਹੂਗੀ। ਬਾਕੀ ਕੋਈ ਵਪਾਰ ਦਾ ਕੰਮ ਨਹੀਂ ਹੈਗਾ, ਘਰੇਲੂ ਬੰਦਾ ਤੇ ਸਾਥੋਂ ਨਾ ਝੋਟੀ ਮੈਥੋਂ ਜ਼ਰੂਰ ਘਬਰਾਊਗੀ। ਤੇ ਇੱਕ ਵਾਰੀ ਆਪਾਂ ਖੜੀ ਦਾ ਲੇਵਾ ਤੁਹਾਨੂੰ ਦਿਖਾ ਦਿੰਦੇ ਆ, ਬਾਕੀ ਜਾਣਕਾਰੀ ਆਪਾਂ ਨਾ ਬਾਈ ਸੁਖਦੇਵ ਤੋਂ ਤੁਹਾਨੂੰ ਲੈ ਕੇ ਦੇਵਾਂਗੇ। ਝੋਟੀ ਜਿਹੜੀ ਹੈਗੀ ਹੈ ਨਾ, ਥਣ ਲੇਵੇ ਤੋਂ ਪੂਰੀ ਸਾਫ਼ ਆ, ਪੂਰੀ ਸਾਫ਼ ਆ ਜਮਾ ਐਨ। ਦੂਜਾ ਸੂਆ ਸੂੰਦੀ ਆ ਇਹ। ਇੱਧਰ ਹੋ ਕਰਮ ਵਾਲੀਏ, ਇਹ ਆਹ ਦੇਖ ਲਓ, ਠੀਕ ਆ। ਤੇ ਆਜੋ ਕਰਵਾਈਏ ਬਾਈ ਨਾਲ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਤੇ ਬਾਈ ਜੀ, ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ?
ਸਾਡਾ ਮੇਰਾ ਪਿੰਡ ਹੈ ਜੀ ਬੁੱਟਰ ਫੂਆ, ਸੁਖਦੇਵ ਸਿੰਘ ਮੇਰਾ ਨਾਮ ਹੈ ਤੇ ਤਹਿਸੀਲ ਹੈ ਜੀ ਗਿੱਦੜਬਾਹਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਜੀ।
ਠੀਕ ਹੈ, ਠੀਕ ਹੈ। ਅੱਛਾ ਸੁਖਦੇਵ ਬਾਈ, ਜਿਹੜੀ ਝੋਟੀ ਹੈ ਤੇਰੀ ਹਨਾ, ਇਸ ਝੋਟੀ ਦਾ ਸੂਆ?
ਹਾਂਜੀ ਹਾਂਜੀ। ਇਹ ਦੂਜੇ ਸੂਏ ਹੈ ਜੀ, ਦੂਜੇ ਸੂਏ।
ਦੂਜਾ ਸੂਆ। ਕਿੰਨੇ ਦਿਨ ਪਏ ਇਹਦੇ ਸੂਣ ਦੇ?
ਹਫਤਾ ਰਹਿ ਗਿਆ ਜੀ।
ਹਫਤਾ ਬਾਕੀ ਪਿਆ, ਪਰ ਪਹਿਲੇ ਸੂਏ ਦਾ ਦੁੱਧ ਕਿੰਨਾ ਪਈ ਸੁਖਦੇਵ?
ਇਹ ਸਾਢੇ ਪੰਜ ਲੀਟਰ ਡੰਗ ਦਾ ਜੀ।
ਸਾਢੇ ਪੰਜ ਲੀਟਰ ਡੰਗ ਦਾ, ਵੀ ਗਿਆਰਾਂ ਕਿਲੋ ਦੁੱਧ ਪਹਿਲੇ ਸੂਏ।
ਹਾਂ ਹਾਂਜੀ ਹਾਂ, ਦਸ ਗਿਆਰਾਂ ਕਿਲੋ। ਹਾਂ ਜੀ, ਪਹਿਲੇ ਸੂਏ ਤੇ ਹੈ।
ਤੇ ਹੁਣ ਦੂਜੇ ਸੂਏ ਕਿੰਨੇ ਕੁ ਦੁੱਧ ਦੀ ਆਸ ਆ?
ਦੂਜੇ ਸੂਏ ਸੱਤ ਵੀ ਸੱਤ ਪਲੱਸ ਜਾਂ ਕੋਈ ਇਸ ਤਰ੍ਹਾਂ।
ਠੀਕ ਹੈ, ਮਤਲਬ ਤੇਰਾਂ ਚੌਦਾਂ ਕਿਲੋ ਖੁੱਲਾ ਕਿ ਨਹੀਂ?
ਹਾਂਜੀ ਹਾਂਜੀ ਹਾਂ ਹਾਂ ਤੇਰਾਂ ਚੌਦਾਂ ਕਿਲੋ ਖੁੱਲਾ ਦੁੱਧ ਪਾਊਗੀ।
ਆਪਣਾ ਵਪਾਰ ਦਾ ਕੰਮ ਤਾਂ ਨਹੀਂ ਕੋਈ, ਘਰੇਲੂ ਕੰਮ ਆ।
ਵਪਾਰ ਨਹੀਂ, ਜਮਾ ਘਰੇਲੂ ਕੰਮ ਹੈ ਜੀ ਆਪਣਾ। ਹਾਂਜੀ।
ਠੀਕ ਆ, ਚੱਲ ਸੁਖਦੇਵ ਖੋਲ ਫਿਰ ਕਰਾਂ, ਆਪਾਂ ਤੋਰ ਕੇ ਦਿਖਾਈਏ। ਲੈ ਵੀ ਝੋਟੀ ਮੈਥੋਂ ਘਬਰਾਊਗੀ ਜ਼ਰੂਰ, ਤੇ ਖੋਲ ਕਰਾਂ। ਲੈ ਚੱਲ, ਬੋਚਕ ਬੋਚਕ ਦੇ ਨਹੀਂ, ਕੋਈ ਗੱਲ ਨਹੀਂ। ਲੈ ਚੱਲ, ਲੈ ਚੱਲ, ਲੈ ਚੱਲ। ਆਪਾਂ ਥੋੜਾ ਜਿਹਾ ਹੋਰੋਂ ਕਰਦੇ ਆਂ। ਇਹ ਆਹ ਦੇਖ ਲਓ ਮਿੱਤਰੋ, ਥਣ ਲੇਵੇ ਤੋਂ ਜਿਹੜੀ ਹੈਗੀ ਹੈ ਨਾ, ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਥਣ ਲੇਵੇ ਤੋਂ ਜਿਹੜੀ ਹੈਗੀ ਝੋਟੀ ਸਾਫ਼ ਆ। ਇਹ ਆਹ ਦੇਖੋ, ਥਣ ਲੇਵਾ ਤਾਂ ਜਮੈਨ ਕੱਲਾ ਕੱਲਾ ਥਣ ਲੱਗਿਆ ਲੇਵੇ ਨੂੰ ਜਿਹੜਾ ਲੱਗਿਆ। ਲਿਆ ਸਕਦੇ ਬਾਈ, ਮੋੜ ਲਾ ਕਰਾਂ। ਲੈ ਵੀ ਕੋਈ ਵਪਾਰ ਵਪੂਰ ਵਾਲਾ ਕੰਮ ਨਹੀਂ ਹੈਗਾ, ਜੇ ਕੋਈ ਬੰਦਾ ਐ ਆਖੇ ਨਾ ਵੀ ਵਪਾਰ ਵਾਲਾ ਕੰਮ ਹੋਊਗਾ, ਉਹ ਨਹੀਂ ਹੈਗਾ। ਇੱਥੇ ਹੀ ਬੰਨਤੀ, ਚੱਲ ਆ ਵੀ ਲੋਡ ਕੀਤੀ ਸਕੀਮ ਤੂੰ। ਅੱਛਾ ਸੁਖਦੇਵ ਬਾਈ, ਫਿਰ ਮੁੱਲ ਦੀ ਗੱਲ ਕਰ ਲਈਏ, ਮੁੱਲ ਕਿੰਨਾ ਕਰਤਾ ਝੋਟੀ ਦਾ?
ਮੁੱਲ ਇੱਕ ਲੱਖ ਪੱਚੀ ਹਜ਼ਾਰ ਰੁਪਏ।
ਮੁੱਲ ਇੱਕ ਪੱਚੀ, ਦੇਵਾਂਗੇ ਕਿੰਨੇ ਦੀ?
ਮਾਨ ਤਾਨ ਕਰ ਦਿਆਂਗੇ ਜੋ ਕੋਈ ਗੱਲ।
ਮਾਨਤਾਨ ਹੋ ਜਾਊਗਾ?
ਹਾਂਜੀ
ਊਂ ਤੇਰੀ ਝੋਟੀ ਤਾਂ ਜੇ ਗੱਲ ਕਰੀਏ ਸਮੀ ਭਲੀ ਚੰਗੀ ਆ ਕਿ ਨਹੀਂ?
ਹਾਂਜੀ ਹਾਂਜੀ ਮੈਂ ਖੁਦ ਸਾਂਭਦਾ ਜੀ ਇਹ, ਘਰਦਿਆਂ ਤੇ ਬੁੜੀਆਂ ਬੜੀਆਂ ਤੇ ਡਿਪੈਂਡ ਨਹੀਂ ਕਰਦਾ, ਪੱਠੇ ਦੱਸੇ ਸਭ ਆਪ ਕਰੀਦੇ ਆ, ਸਭ ਆਪ ਕਰੀ।
ਅੱਛਾ, ਆਪ ਚਲੋ ਚੰਗੀ ਗੱਲ ਆ। ਬਾਕੀ ਮਿੱਤਰੋ, ਜਿਹੜੇ ਭਰਾ ਦੇ ਫਿੱਟ ਆਈ ਨਾ ਝੋਟੀ, ਤੇ ਇੱਥੇ ਆ ਜਾਓ, ਇੱਥੇ ਆ ਕੇ ਤਸੱਲੀ ਕਰ ਸਕਦੇ ਹੋ। ਕੋਈ ਟੀਕਾ ਨਹੀਂ ਭਰਾਇਆ ਬਾਈ ਕਹਿੰਦਾ, ਡਾਇਰੈਕਟ ਕ੍ਰਾਸ ਹੀ ਕਰਾਈ ਆ ਬਾਈ।
ਡਾਇਰੈਕਟ ਕ੍ਰਾਸ ਕਰਾਈ ਜੀ।
ਤੇ ਠੀਕ ਆ, ਨੰਬਰ ਕਿਹੜਾ ਚੱਲਦਾ ਸੁਖਦੇਵ?
ਨੰਬਰ ਸਤਾਨਵੇਂ ਅੱਠ ਸੌ ਦੋ ਬਵੰਜਾ ਨੌ ਸੌ ਤੇਰਾਂ ਜੀ।
ਸਤਾਨਵੇਂ ਅੱਠ ਸੌ ਦੋ ਬਵੰਜਾ ਨੌ ਸੌ ਤੇਰਾਂ, ਸਤਾਨਵੇਂ ਅੱਠ ਸੌ ਦੋ ਬਵੰਜਾ ਨੌ ਸੌ ਤੇਰਾਂ।
ਦੋ ਬਵੰਜਾ ਨੌ ਸੌ ਤੇਰਾਂ ਤੇਰਾਂ ਜੀ, ਬਵੰਜਾ ਨੌ ਸੌ ਤੇਰਾਂ ਜੀ।
ਠੀਕ ਆ। ਲਓ ਵੀ ਜਿਹੜੇ ਭਰਾ ਦੇ ਫਿੱਟ ਆਈ ਨਾ ਝੋਟੀ, ਤੇ ਬਾਈ ਦੇ ਇੱਥੇ ਤੁਸੀਂ ਘਰੇ ਆ ਜਾਓ, ਤਸੱਲੀ ਕਰਕੇ ਤੇ ਲਿਜਾ ਸਕਦੇ ਹੋ। ਤੇ ਕਿਵੇਂ ਲੱਗੀ, ਕਿਵੇਂ ਲੱਗਿਆ ਬਾਈ ਸੁਖਦੇਵ ਦੀ ਝੋਟੀ ਦਾ ਰੇਟ ਦੱਸਿਓ ਫਿਰ।